اور ਹੋਮ ਡੀਆਇਗਨੋਸਿਸ ਆ ਰਿਹਾ ਹੈ। ਔਰ ਹੁਣ ਤੱਕ ਅਪਰੋਕਸੀਮੇਟਲੀ ਸਤਲ ਪਾਸੋਂ ਆਤੋਂ 50 ਪੇਸ਼ੇਨ ਆ ਚੁੱਕੇ ਹੈ। ਜਿਹੜੇ ਜਿੰਨਾ ਚੋ ਸਰਕੂਲਰ ਨੇ 26 ਪੇਸ਼ੇਨ ਦਾਖਲ ਨੇ ਔਰ ਜਿਹੜੇ ਦਾਖਲ ਪੇਸ਼ੇਨ ਲਗੇ ਆ ਉਹ ਸਟੇਬਲ ਹੈ ਪਰ ਸਾਰੇ ਪੇਸ਼ੇਨਸ ਨੇ ਇਹ ਸਿੰਟੋਮੈਟਿਕ ਡਾਇਰੀਆ ਔਰ ਹੋਮ ਡੀਆਇਗਨੋਸਿਸ ਲੱਗੀਆਂ ਲੱਗੀਆਂ ਹੋਣੀਆਂ ਲੱਗੀਆਂ ਹੋਣੀਆਂ। ਹੁਣ ਹਾਲਾਤ ਇਹ ਬਣ ਚੁੱਕੇ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੰਟੀਆਂ ਔਰ ਡੰਡੀਆਂ ਦੇ ਕੇਸ ਆਣੇ ਸ਼ੁਰੂ ਹੋ ਗਏ ਹੈ। ਕੁਝ ਇਲਾਕੇ ਬੱਕਰਖਾਨਾ ਮੈਟਾਵਗੜ ਸੁਨਦਰਨਗਰ ਨੋਤੋਂ ਵਿਹਾਰ ਤੋਂ ਬਹੁਤ ਸਾਰੇ ਗਲੇਸ ਟਟੀਆਂ ਉਲਡੀਆਂ ਦੇ ਹਸਤਾਜ ਆਗਲ ਹੈ ਸਿਵਲ ਹਸਤਾਜ ਦੇ ਵਿੱਚ ਇਸ ਵੇਲੇ ਮੌਜੂਦਾ ਪੁਨੀ ਕੇਸ ਆਗਲ ਹੈ ਟਟੀਆਂ ਉਲਡੀਆਂ ਦੇ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਨਾ ਹਲਕਤ ਨੇ ਜ਼ਿੰਮੇਵਾਰੀਆਂ ਬੜੇ ਲੰਬੇ ਸਮੇਂ ਤੋਂ ਨਿਭਾ ਰਿਆ ਹੈਲਥ ਡਿਪਾਰਟਮੈਂਟ ਫੂਡ ਐਂਡ ਸੇਫਟੀ ਡਿਪਾਰਟਮੈਂਟ ਜਿਹੜਾ ਨਾ ਇਹਨਾਂ ਦੀ ਜਿਹੜੀ ਕਾਰਜਾਚੇਲੀ ਆ ਉਹ ਜਿਹੜੀ ਆ तो बटा जीरो आ जीरो इस करके दे है क्योंकि जो किसी अफसर ने जाके कोई चैकिंग ही नहीं करनी तो जीरो ही हो गया तो एक गल सामने आई है कि भी काफ़ी डायरिया और में पेशेंट आ रहे हैं और उन तक अप्रोक्सीमेटली सर्कुल परसों रात तो फिफ्टी पेशेंट आ चुके हैं जिन्हें जिन्हचों को छब्बी को पेसेंट दाखिल और जो दाखिले है, है वह स्टेबल है ਪਰ ਸਾਰੇ ਪੇਸ਼IENTS ਨੇ ਇਹ ਹੀ ਸਿੰਟਮ ਆ ਕੇ ਡਾਇਰੀਆ ਹੋ ਰਿਹਾ ਹੋਣ ਤੇ ਛੱਡੀਆਂ ਲੱਗੀਆਂ ਹੋਈਆਂ ਹੁੰਦੀਆਂ ਲੱਗੀਆਂ ਹੋਈਆਂ ਔਰ ਕਾਫੀ ਪੇਸ਼ੈਂਟਸ ਸੁਬਾਹ ਤੋਂ ਇਹ ਵੀ ਆਇਆ ਕਿ ਉਹ ਲੋਕਲ ਲੈਵਲ ਤੇ ਮੈਡੀਸਨ ਲੈ ਰਹੇ ਸੀ ਔਰ ਟੀਕੇ ਮਿਲਵਾ ਰਹੇ ਸੀ ਕੁਝ ਦੇ ਕਰਾਂ ਚ ਜਿੱਦਾਂ ਅਸੀਂ ਅੱਜ ਟੀਮਾਂ ਭੇਜੀਆਂ ਹੈਗੀਆਂ ਔਰ ਕੱਲ ਵੀ ਭੇਜੀਆਂ ਸੀ ਇਹ ਦੇਖਿਆ ਗਿਆ ਕਿ ਉਹ ਲੋਕਲ ਕਵਾਇਰਸ ਉਹ ਜਿਹੜੇ ਹੈਗੇ ਆ ਉਹ ਗੁਰੂ ਦੋਸੀਆਂ ਮਿਲਵਾ ਕਰਵਾ ਰਹੇ ਆ ਸਰ ਜਿਹੜੇ ਕਿ ਕੈਲੋਕੀ ਮੈਡੀਕਲ ਸਟੋਰ ਵਾਲੇ ਇਸ ਤਰੀਕੇ ਦੀ ਕਾਰਵਾਈ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਖੁਦ ਗਲਗੋਸ ਵੀ ਲਗਾ ਰਿਹਾ ਆਪਣੇ ਕੈਲੋਕੀ ਦਵਾਈਆਂ ਵੇਚਣ ਵਾਲਾ ਜਿਹੜਾ ਡਾਕਟਰ ਬਣ ਜਾਂਦਾ ਵਾ ਤਾਂ ਕਿਤੇ ਨ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਲੋਕਾਂ ਦੀ ਜਿੰਦਕੀ ਨਾਲ ਖਿਲਵਾੜ ਕਰਦਾ ਵਾ ਇਹ ਦੋਨੀਆਂ ਗੱਲਾਂ ਹੈਗੀਆਂ ਕਿ ਇੰਨਾ ਉਹ ਗਲਤ ਹੈਗਾ ਔਰ ਉਹਦੇ ਵਾਸਤੇ ਅਸੀਂ ਡਰਾਈਵਿੰਗ ਇੰਸਪੈਕਟਰ ਨੂੰ ਕਹਿਤਾ ਹੈਗਾ ਉਹਨਾਂ ਨੇ ਸਾਰੇ ਨੂੰ ਜਿਹੜੀ ਨਰਸਰੀ ਇਹਦਾ ਹੈਗਾ ਜੀ ਆ ਉਹ ਜਾਰੀ ਕਰਤੀ ਹੈ पर सेम टाइम सेम गल कि पेशेंट्स ये नाइता है कि वो योजी जोड़ी हैगी है सिस्टम आन वो पेशेंट खुद जाता है कि मैं दवाई ही ने किसी डॉक्टर तो लियाँ जल हालांकि युंदरनगर एरिया सिर्फ एक किलोमीटर की दूरी से अपने हॉस्पिटल तो और देखने ये आया है कि पेशेंट्स अपना लौट पड़ प्लस लोगल दवाई ਇਆ ਚੋਲਾ ਸ਼ਾਪ ਰਾਤ ਨੂੰ ਦਵਾਈ ਲੈ ਕੇ ਬੁਲਬੁਲ ਸੁਵਾ ਕੇ ਆਪਣੇ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਸਰਜਨ ਕੇ ਮੈਡੀਕਲ ਸਟੋਰ ਵਾਲੇ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਵਾ ਕਿ ਜਨ ਕੀ ਲੋਕੇਸ਼ਨ ਵੀ ਤੋਫ ਖਾਣ ਦੇ ਸਕੂਲ ਤੇ ਲੱਗੇ ਦੱਸੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਕੋਈ ਉੱਤੇ ਕਾਰਵਾਈ ਕੀਤੀ ਜਾਊਗੀ ਡੈਫੀਨਿਟਲੀ ਕੀਤੀ ਜਾਏਗੀ ਡੈਵਿਸ ਪੈਟਰਨ ਨੂੰ ਇਸ ਬਾਰੇ ਸਵੇਰੇ ਸੱਚ ਦਾਇ ਦਿੱਤੀ ਗਈ ਸੂਚਨ ਸਾਹ ਵੱਲੋਂ ਔਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਲਈ ਹੋਈ ਹੈ ਔਰ ਉਹਨਾਂ ਨੇ ਆਪਣੀ ਕੈਂਸਰ ਐਸੋਸੀਏਸ਼ਨ ਦੇ ਵਿੱਚ ਔਰ ਬਾਕੀ ਆਨੰਦ ਵੀ ਡਾਕਟਰਸ ਨੂੰ ਕਹਿਤਾ ਹੈਗਾ ਕਿ ਵੀ ਇਸ ਐਕਟੀਵਿਟੀ ਚ ਨਾ ਸ਼ਿਰਕਤ ਕਰੋ ਸਰ ਜਿਹੜੀ ਕਿ ਬਿਮਾਰੀ ਫੈਲਣ ਦਾ ਮੇਨ ਕਾਰਨ ਕੀ ਮੰਨਦੇ ਤੁਸੀਂ ਕਿ ਬਲ ਫਾਸਟ ਫੂਡ ਜਾਂ ਗੋਲ ਗੱਪੇ ਜਾਂ ਜਿਹੜੀ ਕਿ ਗੰਦਗੀ ਦੇ ਢੇਰ ਸਾਰੀ ਚੀਜ਼ ਹੈ ਸਫਾਈ ਜਦ ਤੱਕ ਨਹੀਂ ਰਹੇਗੀ ਇਹ ਐਸੀਆਂ ਬਿਮਾਰੀਆਂ ਹਮੇਸ਼ਾ ਹੀ ਸਿਰ ਕੱਢ ਕੇ ਬਾਹਰ ਆਉਂਦੀਆਂ ਹੁਣ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਪਰ ਸਸ਼ਾਸਨ ਨੂੰ ਵੀ ਚਾਹੀਦਾ ਕਿ ਜਿੰਨੇ ਤੱਕ ਸ਼ਹਿਰ ਦੇ ਵਿੱਚ ਬਿਮਾਰੀ ਦਾ ਪ੍ਰਪੋਗ ਬਣਿਆ ਪਿਆ ਵਾ ਉਹਨੇ ਟਾਈਮ ਤੱਕਰ ਬਾਹਰ ਲ ਜੇ ਕਿ ਫਾਸਟ ਫੂਡ ਨੂੰ ਬੰਦ ਕਰ ਦੇਣਾ ਚਾਹੀਦਾ ਲੋਕਾਂ ਨੂੰ ਵੀ ਚਾਹੀਦਾ ਜੀ ਕਿ ਉਹ ਫਾਸਟ ਫੂਡ ਵਾਲ ਜਿਹੜੇ ਕੀ ਚੰਗੇ ਵੈਂਡਰਸ ਨਹੀਂ ਹੈਗੇ ਰੇੜੀਆਂ ਵਾਲੇ ਹੈਗੇ ਜਿਹੜੇ ਸਪਾਈਸ ਨਹੀਂ ਰੱਖਦੇ ਉਹ ਉਹਨਾਂ ਨੂੰ ਲਾਜਾ ਪਲੱਸ ਜਿਹੜਾ ਮੌਸਮ ਹੈਗਾ ਅੱਜ ਕੱਲ ਦਾ ਬਰਸਾਤ ਦਾ ਇਹਦੇ ਵਿੱਚ ਇਹ ਪ੍ਰੋਬਲਮ ਆਣੀ ਆਣੀ ਕਿ ਜੇ ਅਗਰ ਆਪਾਂ ਗੰਦਗੀ ਨਾਲ ਹੋਏ ਔਰ ਪਿਛਲੀ ਦਿਨੀ ਦਾ ਤੁਸੀਂ ਦੇਖਿਆ ਸੀ ਪੂੜਾ ਇਹਦੇ ਟੀਲ ਜਗਾ ਜਗਾ ਤੇ ਲੱਗੇ ਹੋਏ ਸੀਗੇ ਉਹਦੇ ਕਰਕੇ ਵੀ ਇਹ ਬਿਮਾਰੀ ਫੈਲਣ ਦਾ ਜਿਆਦਾ ਅਨਿਸ਼ਚਾ ਸੀਗਾ ਔਰ ਉਹਦੇ ਕਰਕੇ ਇਹ ਜਿਆਦਾ ਪ੍ਰੋਬਲਮ ਆਈ ਦੇ ਸਰ ਬਿਮਾਰੀ ਚੱਲੋ ਸ਼ਹਿਰ ਦੇ ਵਿੱਚ ਉਹਨੂੰ ਫੈਲ ਗਈ ਹੈ ਇਸ ਬਿਮਾਰੀ ਦੀ ਰੋਕத் थाम ਲਈ ਹੈਲਥ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੱਲ ਔਰ ਅੱਜ ਦੀ ਕਾਫੀ ਸਿਗਨਿਫੀਕੈਂਟ ਪੇਸ਼ੈਂਟਸ ਦੀ ਗੱਡਾ ਹੋਇਆ ਹੈ ਇਨੇ ਪੇਸ਼ੈਂਟਸ ਉਹ ਨਹੀਂ ਆਏ ਜਿਹੜੇ ਫਸਟ ਡੇ ਔਰ ਕੱਲ ਮਾਰਨਿੰਗ ਚਾਹੀ ਸੀ ਅੱਜ ਕਾਫੀ ਘਟ ਆਏ ਹੈ ਔਰ ਸਾਡੇ ਵੱਲੋਂ ਹੈਲਥ ਗਵਰਨਰ ਦੇ ਵੱਲੋਂ ਘਰ-ਘਰ ਜਾ ਕੇ ਸਰਵੇ ਕੀਤਾ ਗਿਆ ਕੱਲ ਅਪਰੋਕਸੀਮੇਟਲੀ 130 ਘਰਾਂ ਦਾ ਸਰਵੇ ਕੀਤਾ ਗਿਆ ਜਿਨ੍ਹਾਂ ਚੋਂ 33 ਪੇਸ਼ੈਂਟ ਨੂੰ ਡਾਇਰੀਆ ਉਹ ਅਰਦੀ ਪ੍ਰੋਬਲਮ ਸੀ ਉਹਨਾਂ ਨੂੰ ਉੱਥੇ ਹੀ ਦਵਾਈ ਦੌਰ ਨਾਲ ਇਸ ਤੇ ਪੈਕੇਟ ਔਰ ਜ਼ਿੰਕ ਦਿੱਤਾ ਗਿਆ ਅੱਜ ਜਿਹੜਾ ਹੈਗਾ 148 ਘਰ ਉਸ ਏਰੀਆ ਦੇ ਸਰਵੇ ਕੀਤਾ ਗਿਆ ਉਹਨਾਂ ਚੋਂ 40 ਪੇਸ਼ੈਂਟਸ ਨੂੰ ਪ੍ਰੋਬਲਮ ਨਜ਼ਰ ਆ ਰਹੀ ਸੀ ਔਰ ਉਹਨਾਂ ਨੂੰ ਦਵਾਈ ਦਿੱਤੀ ਗਈ 40 ਸੇ ਟੈਕਨੋਲੋਜੀ ਬਣਨੇਗੇ ਔਰ ਦੋ ਪੇਸ਼ੈਂਟ ਜਿਹੜੇ ਸੀਗੇ ਉਹਨਾਂ ਨੂੰ ਪ੍ਰੋਬਲਮ ਸੀ ਜਿਆਦਾ ਉਹਨਾਂ ਨੂੰ ਹਸਪੀਟਲ ਸ਼ਿਫਟ ਕਰਾਇਆ ਗਿਆ ਐਮਬੂਲੈਂਸ ਸਾਈਡ ਆਪਾਂ ਮੇਨ ਕਾਰਨ ਕੀ ਮੰਨ ਸਕਦੇ ਕਿ ਜਿਹਨਾਂ ਦੀ ਬਿਮਾਰੀ ਦਾ ਮੇਨ ਕਾਰਨ ਗੰਦਗੀ ਗੰਦਗੀ ਕੀ ਕਰਕੇ ਮੱਖੀ ਦਾ ਆਣਾ ਤਾਂ ਜੇ ਮੱਖੇ ਮੱਖੀ ਦੀ ਤਦਾਦ ਸ਼ਹਿਰ ਦੇ ਵਿੱਚ ਵਾਧੀ ਪਈ ਕਿਤੇ ਨਾ ਕਿਤੇ ਔਰੀ ਰੋਕथाम ਨੂੰ ਲੈ ਕੇ ਕਿਸ ਤਰੀਕੇ ਦਾ ਕੋਈ ਸਪਰੇ ਜਾਂ ਕੋਈ ਕੀਤਾ ਜਾ ਰਿਹਾ ਹੈ ਹੈਲਥਰ ਪਾਰਟ ਆਲੇ ਦੁਆਲੇ ਦੀ ਆਪਣੀ ਗੰਦਗੀ ਠਾਈ ਜਾਏ ਕੂੜਾ ਡੱਡਰ ਨੂੰ ਉੱਥੇ ਨਾ ਹੋਣ ਦਿੱਤਾ ਜਾਏ ਪਾਣੀ ਜਿਹੜਾ ਹੈਗਾ ਉਬਾਲ ਕੇ ਜਾਂ ਕਲੋਰਿੰਗ ਕਰਕੇ ਯੂਜ਼ ਕੀਤਾ ਜਾਵੇ। ਔਰ ਜਿਦਾ ਕਿ ਉੱਥੇ ਵਾਟਰ ਟੈਂਕਰ ਦੀ ਸਹੂਲਤ ਦਿੱਤੀ ਗਈ ਹੋਈ ਹੈ, ਪੋਟੇਬਲ ਵਾਟਰ ਦਿੱਤਾ ਹੋਇਆ ਹੈ। ਔਰ ਜਦ ਤੱਕ ਜਿਹੜੀ ਆਪਾਂ ਬਾਹਰ ਖਾਣਾ ਖਾ ਰਹੇ ਆਂ ਜਾਂ ਰੇੜੀਆਂ ਤੋਂ ਖਾ ਰਹੇ ਆਂ ਜਿਹੜੀ ਸਿੱਸੀ ਜਕਰ ਕੀਤਾ ਕਿ ਫਾਸਟ ਫੂਡ ਜਾਂ ਜੰਕ ਫੂਡ ਜਾਂ ਗੋਲ ਗੱਪੇ ਇਹ ਅਵੋਇਡ ਕੀਤੇ ਜਾਣ ਔਰ ਜਦੋਂ ਐਮੋਜੀ ਪ੍ਰੋਬਲਮ ਹੋਵੇ ਆਪਣੇ ਆਪ ਨੂੰ ਸਫਾਈ ਰੱਖਣਾ ਬਹੁਤ ਜ਼ਰੂਰੀ ਹੈਗਾ। ਖਾਣਾ ਖਾਣਾ ਹੈਗਾ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਕੇ ਖਾਇਆ ਜਾਏ ਰੋਟੀ ਖਾਣ ਤੋਂ ਬਾਅਦ ਵੀ ਹਰ ਚੰਗੀ ਤਰ੍ਹਾਂ ਧੋਤੇ ਜਾਣ ਸਾਬਣ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅੱਗੇ ਨਾਰਮਲ ਯੂਜ਼ ਕਰਦੇ ਆਏ ਇਹਨੂੰ ਬੈਟਰ ਤਰੀਕੇ ਨਾਲ ਹੋਰ ਅ ਮਫਰ ਕਰਕੇ ਇਹਨੂੰ ਅ ਅਮਲ ਚ ਲਿਆਇਆ ਜਾ ਸਕੇ ਤਾਂ ਕਿਸ ਤਰੀਕੇ ਨਾਲ ਕਿ ਇਹ ਬਿਮਾਰੀ ਵਧ ਰਹੀ ਹੈ ਤਾਂ ਕਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਤੁਸੀਂ ਦੇਖਦੇ ਹੋ ਖੋਸਲਾ ਜੀ ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਕੂੜੇ ਦੇ ਢੇਰ ਲੱਗੇ ਹੋਏ ਆ ਬਿਮਾਰੀ ਦਾ ਘਰ ਹੈ ਮੱਖੀਆਂ ਦੀ ਭਰਮਾਰ ਸੀ ਉਹਨਾਂ ਕੋਲੇ ਢੇਰਾਂ ਦੇ ਉੱਤੇ ਇਹ ਮੱਖੀਆਂ ਹੀ ਸਭ ਤੋਂ ਵੱਡਾ ਕਾਰਨ ਹੈ ਬਿਮਾਰੀ ਫੈਲਣ ਦਾ ਹੁਣ ਹਾਲਾਤ ਇਹ ਬਣ ਚੁੱਕੇ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੱਟੀਆਂ ਉਲਟੀਆਂ ਦੇ ਕੇਸ ਆਣੇ ਸ਼ੁਰੂ ਹੋ ਗਏ ਹੈ ਕੁਝ ਇਲਾਕੇ ਬੱਕਰਖਾਨਾ ਮਹਿਤਾਬਗੜ ਸੁੰਦਰਨਗਰ ਨਰੋਤੋਂ ਬਿਹਾਰ ਤੋਂ ਬਹੁਤ ਸਾਰੇ ਕੇਸ ਟੱਟੀਆਂ ਉਲਟੀਆਂ ਦੇ ਹਸਪਤਾਲ 'ਚ ਦਾਖਲ ਹੈ ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਮੌਜੂਦਾ 19 ਕੇਸ ਦਾਖਲ ਹੈ ਟੱਟੀਆਂ ਉਲਟੀਆਂ ਦੇ ਔਰ 30 ਤੋਂ 40 ਕੇਸ ਜਿਹੜੇ ਹੈਗੇ ਆ ਰੋਜ਼ ਉੱਤੇ ਟੱਟੀਆਂ ਉਲਟੀਆਂ ਦੇ ਆ ਰਹੇ ਆ ਇਹਦੀ ਚੇਤਾਵਨੀ ਅਸੀਂ ਬਾਰ-ਬਾਰ ਦਿੱਤੀ ਮੈਂ ਵੀ ਦਿੱਤੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਡੇ ਛੋਟੇ ਵੀਰ ਅਵੀ ਰਾਜਪੂਤ ਨੇ ਵੀ ਇਹ ਵਾਰਨਿੰਗ ਦਿੱਤੀ ਬਹੁਤ ਬਾਰ-ਬਾਰ ਕਿ ਇਹ ਸਮੇਂ ਰਹਿੰਦੇ ਇਸ ਚੀਜ਼ ਨੂੰ ਕੰਟਰੋਲ ਕਰ ਲਓ ਨਹੀਂ ਤਾਂ ਜੇ ਇਹ ਟਟੀਆਂ ਉਲਟੀਆਂ ਦੇ ਜਾਂ ਕਿਸੇ ਹੋਰ ਬਿਮਾਰੀ ਦੇ ਜਿਹੜੀ ਗੰਦਗੀ ਨਾਲ ਫੈਲਦੀ ਹੈ ਜੇ ਉਹ ਕਿਤੇ ਹਾਲਾਤ ਬਣ ਗਏ ਤੇ ਕਿਸੇ ਵੀ ਮਹਿਕਮੇ ਕੋਲ ਸਿਹਤ ਮਹਿਕਮੇ ਕੋਲ ਜਾਂ ਕਾਰਪੋਰੇਸ਼ਨ ਕੋਲ ਉਹ ਕੰਟਰੋਲ 'ਚ ਨਹੀਂ ਆਣੇ ਜਿਹੜੇ ਕਿ ਹੁਣ ਉਹ ਹਾਲਾਤ ਬਣ ਚੁੱਕੇ ਆ ਕਾਰਨ ਕਿ ਮੰਨਦੇ ਕਿ ਜਿਹੜੀ ਫਾਸਟ ਫੂਡ ਚ ਰੇੜੀਆਂ ਬਹੁਤ ساری ਬਹੁਤ ساری ਅਣਗੈਲੀ ਹੈ ਇਹਦੇ ਵਿੱਚ ਅਣਗੈਲੀ ਪਹਿਲੇ ਤੇ ਕਾਰਪੋਰੇਸ਼ਨ ਦੀ ਹੈਗੀ ਹੈ ਜਿਨ੍ਹਾਂ ਨੇ ਸਮੇਂ ਰਹਿੰਦੇ ਕੂੜੇ ਦਾ ਜਿਹੜਾ ਇੰਤਜ਼ਾਮ ਨਹੀਂ ਕੀਤਾ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸ਼ਹਿਰ ਦੇ ਵਿੱਚ ਹੱਲੇ ਵੀ ਲੱਗੇ ਹੋਏ ਆ ਇਹਦੇ ਕੂੜੇ ਦੇ ਢੇਰਾਂ ਦੇ ਉੱਤੇ ਮੱਖੀਆਂ ਬੈਠਦੀਆਂ ਔਰ ਉੱਥੋਂ ਮੱਖੀਆਂ ਗੰਦ ਲਾ ਜਾ ਕੇ ਖੁੱਲੀਆਂ ਪਈਆਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਰੇੜੀਆਂ ਬਿਲਕੁਲ ਕੂੜੇ ਦੇ ਢੇਰਾਂ ਦੇ ਨਾਲ ਲੱਗੀਆਂ ਹੋਈਆਂ ਉੱਥੇ ਬੈਠਦੀਆਂ ਪਰ ਲੋਕਾਂ ਨੂੰ ਬਿਮਾਰੀ ਫਿਲਾਂਦੀਆਂ ਹਨ ਹੱਲੇ ਵੀ ਰੇੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਖੁੱਲਾ ਸਮਾਨ ਵਿਕਦਾ ਆ ਜਿਹਦੇ ਵਿੱਚ ਪੀਜ਼ਾ 버ਗਰ ਸ਼ੋਲੇ ਪਟੂਰੇ ਮੋਮੋਜ਼ ਖੁੱਲਾ ਗੰਨੇ ਦਾ ਜੂਸ ਖੁੱਲਾ ਫਰੂਟ ਜੂਸ ਹੱਲੇ ਵੀ ਸ਼ਰਿਆਂ ਵਿੱਚ ਰਿਹਾ ਪ੍ਰਸ਼ਾਸਨ ਨੇ ਹੱਲੇ ਵੀ ਉਹਦੇ ਬਾਰੇ ਕੋਈ ਇੰਤਜ਼ਾਮ ਨਹੀਂ ਕੀਤਾ ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾ ਦਿੱਖਦੇ ਸਿਹਤ ਮੈਗਮੈਨ ਨੂੰ ਚਾਹੀਦਾ ਸੀ ਕਿ ਵਾਰ-ਵਾਰ ਇਹਨਾਂ ਰੇੜੀਆਂ ਦੀ ਜਿਹੜਾ ਖੁੱਲਾ ਸਮਾਨ ਵੇਚਦੀਆਂ ਉਹਨਾਂ ਦੀ ਚੈਕਿੰਗ ਕਰਦਾ ਇੱਕ ਲਾਇਸੈਂਸ ਈਸ਼ੂ ਹੁੰਦਾ ਇਹਨਾਂ ਸਾਰੀਆਂ ਰੇੜੀਆਂ ਨੂੰ ਉਹ ਲਾਇਸੈਂਸ ਅਜੇ ਤੱਕ ਕਿਸੇ ਵੀ ਰੇੜੀ ਨੂੰ ਈਸ਼ੂ ਨਹੀਂ ਕੀਤਾ ਗਿਆ ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਹੈਗਾ ਆ ਉਹਨਾਂ ਨੇ ਕਦੀ ਵੀ ਇਹਨਾਂ ਰੇੜੀਆਂ ਦੀ ਚੈਕਿੰਗ ਨਹੀਂ ਕੀਤੀ ਜਿੱਥੇ ਖੁੱਲਾ ਸਮਾਨ ਵੇਚਦਾ ਔਰ ਬਿਮਾਰੀ ਦਾ ਕਾਰ ਹੈ ਤੁਹਾਨੂੰ ਲੱਗਦਾ ਕਿ ਜਿਸ ਕਦਰ ਸ਼ਹਿਰ ਦੇ ਵਿੱਚ ਬਿਮਾਰੀ ਦੇ ਹਾਲਾਤ ਹੋ ਗਏ ਆ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜੇ ਕਿ ਫਾਸਟ ਫੂਡ ਦੇ ਉੱਤੇ ਬੈਨ ਜੇ ਕਿ ਰੇੜੀਆਂ ਦੇ ਉੱਤੇ ਮੈਨ ਲੈਣਾ ਚਾਹੀਦਾ ਕਿ ਸ਼ਹਿਰ ਦੇ ਵਿੱਚ ਹੋਰ ਲੋਕ ਬਿਮਾਰ ਨਾ ਹੋਣ ਬਿਲਕੁਲ ਸੱਚ ਹੈ ਕਿ ਜਿਹੜੀਆਂ ਰੇੜੀਆਂ ਦੇ ਉੱਤੇ ਖੁੱਲਾ ਸਾਮਾਨ ਵਿਕਦਾ ਹੈ ਉਹ ਬੰਦ ਹੋਣੀਆਂ ਚਾਹੀਦੀਆਂ ਇਹਹੀ ਬਿਮਾਰੀ ਦਾ ਕਾਰ ਹੈ ਜੇ ਜਿਹੜੀਆਂ ਬੰਦ ਨਹੀਂ ਕਰਨੀਆਂ ਘਟੋ ਘਟ ਜਿਹੜਾ ਸਾਮਾਨ ਹੈਗਾ ਆ ਉਹ ਟੱਕ ਕੇ ਰੱਖਣਾ ਚਾਹੀਦਾ ਇਹਨਾਂ ਨੂੰ ਜਿਹੜਾ ਕਿ ਇਹ ਖੁੱਲਾ ਹੀ ਵਿਕਦਾ ਹੈ ਔਰ ਬਿਮਾਰੀ ਦਾ ਕਾਰ ਹੈ ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਗ ਜਾਊਗਾ ਮੈਨੂੰ ਨਹੀਂ ਲੱਗਦਾ ਹੈਲਥ ਡਿਪਾਰਟਮੈਂਟ ਜਾਗ ਜਾਊਗਾ ਹੈਲਥ ਡਿਪਾਰਟਮੈਂਟ ਨੂੰ ਪਹਿਲਾਂ ਹੀ ਜਾਗ ਜਾਣਾ ਚਾਹੀਦਾ ਸੀ ਔਰ ਕਾਰਪੋਰੇਸ਼ਨ ਨੂੰ ਇਨਸਟਰਕਸ਼ਨਸ ਇਸ਼ੂ ਕਰਨੀਆਂ ਚਾਹੀਦੀਆਂ ਸੀਗੀਆਂ ਕਿ ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ ਹੈ ਸਾਰੇ ਸ਼ਹਿਰ ਦੇ ਢੇਰ ਲੱਗੇ ਆ ਵੱਡੇ-ਵਡੇ ਢੇਰ ਲੱਗੇ ਹੋਇਆ ਇਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਚੱਕਿਆ ਜਾਵੇ ਜੇ ਨਹੀਂ ਤੁਸੀਂ ਇਹਨੂੰ ਚੱਕਦੇ ਤੇ ਬਿਮਾਰੀ ਫੈਲ ਜਾਣੀ ਹੈ ਜਿਹੜੀ ਹੁਣ ਫੈਲ ਚੁੱਕੀ ਹੈ ਪ੍ਰਸ਼ਾਸਨ ਖੜੇ ਟਾਈਮ ਹੀ ਕਿਉਂ ਜਾਗਦਾ ਹੈ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਆ ਕਲ ਵੀ ਤੇ ਸਭ ਨੇ ਮੀਟਿੰਗ ਕੀਤੀ ਹੈ ਹੈਲਥ ਡਿਪਾਰਟਮੈਂਟ ਨਾਲ ਇਹ ਮੀਟਿੰਗ ਤੁਹਾਨੂੰ ਲੱਗਦਾ ਕਿ ਮਹੀਨਾ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਜੀ ਬਿਲਕੁਲ ਇਹ ਪਹਿਲਾਂ ਹੀ ਇਹਦਾ ਇਨਜਾਮ ਹੋਣਾ ਚਾਹੀਦਾ ਸੀਗਾ ਇਹ ਤਾਂ ਇਹਨਾਂ ਦੀ ਠਿਕਾਵਤ ਜਿਹੜੀ ਹੈਗੀ ਆ ਉਹ ਬਹੁਤ ਠੁਕਮੀ ਹੈਗੀ ਹੈ ਵਿੜੇ ਆਈ ਜੰਜ ਬਿੰਨੋ ਕੁੜੀ ਦੇ ਕੰਨ ਇਹ ਜਿਹੜੀ ਠਿਕਾਵਤ ਹੈ ਇਹਨਾਂ ਦੇ ਤੇ ਬਹੁਤ ਟੁਕਦੀ ਹੈਗੀ ਹੈ ਜਦੋਂ ਬਿਮਾਰੀ ਫੈਲ ਗਈ ਹੈ ਸਾਰੀ ਦੀ ਸਾਰੀ ਟਟੀਆਂ ਉਲਟੀਆਂ ਦੇ ਕੇਸੇ ਆਣ ਲੱਗ ਗਏ ਆ ਲੋਕ ਬਿਮਾਰ ਹੋਣ ਲੱਗੇ ਹੁਣ ਇਹ ਉਦੋਂ ਮੀਟਿੰਗਸ ਕਰਨ ਲੱਗ ਗਏ ਆ ਹੁਣ ਮੀਟਿੰਗਸ ਦਾ ਕੋਈ ਫਾਇਦਾ ਨਹੀਂ ਹੈ ਬਿਮਾਰੀ ਫੈਲ ਚੁੱਕੀ ਹੈ ਔਰ ਇਹਨੂੰ ਕੰਟਰੋਲ ਕਰਨਾ ਹੁਣ ਇਸ ਲਈ ਇਹਨਾਂ ਦੀ ਬ ਤੁਸੀਂ ਆਮ ਜਿਹੜੇ ਕਿ ਪਹਿਲਾਂ ਕਿ ਪਬਲਿਕ ਨੂੰ ਕਿਸ ਤਰੀਕੇ ਨਾਲ ਅਵੇਨਸ ਕਰਨ ਲਈ ਮਤਕੀ ਬਿਮਾਰੀ ਤੋਂ ਬਚਾਅ ਕਰਨ ਲਈ ਕੋਈ ਸੁਝਾਅ ਦੇਣਾ ਚਾਹੂੰਗਾ ਬਾਜ਼ਾਰ ਤੋਂ ਖੁੱਲਾ ਪਿਆ ਸਮਾਨ ਜਿਹੜਾ ਹੈਗਾ ਆ ਉਹ ਲੈ ਕੇ ਖਾਣਾ ਬੰਦ ਕਰ ਦੇਣ ਸਾਰੇ ਸਾਰੇ ਰੇੜੀਆਂ ਤੋਂ ਛੋਲੇ ਪਟੂਰੇ ਜੂਸ ਖੁੱਲਾ ਜੂਸ ਅਨਾਰ ਦਾ ਜੂਸ ਜਾਂ ਫਰੂਟ ਜੂਸ ਗੰਨੇ ਦਾ ਜੂਸ ਇਹਦਾ ਇਸਤੇਮਾਲ ਬਿਲਕੁਲ ਹੀ ਬੰਦ ਕਰ ਦੇਣਾ ਚਾਹੀਦਾ ਹੈ ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਪਾਣੀ ਜਿਹੜਾ ਹੈਗਾ ਉਹਨੂੰ ਕਟੋ-ਕਟ 20 ਮਿੰਟ ਉਬਾਲ ਕੇ ਔਰ ਸਾਫ਼ ਪਾਣੀ ਜਿਹੜਾ ਹੈਗਾ ਉਹਦੀ ਵਰਤੋਂ ਕਰਨੀ ਚਾਹੀਦੀ ਹੈ ਬਾਜ਼ਾਰ ਦੇ ਵਿੱਚ ਕੋਈ ਵੀ ਜਿਹੜੀ ਚੀਜ਼ ਖੁੱਲੀ ਮਿਲਦੀ ਹੈ ਉਹਦਾ ਵਰਤੋਂ ਬਿਲਕੁਲ ਹੀ ਬੰਦ ਕਰ ਦੇਣੀ ਚਾਹੀਦੀ ਹੈ ਜੇ ਕਿਸੇ ਇਲਾਕੇ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਟਟੀਆਂ ਉਲਟੀਆਂ ਦੇ ਮਰੀਜ਼ ਕਿਸੇ ਨੋਟਿਸ ਚ ਆਂਦੇ ਆ ਤੇ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਉਹਨੂੰ ਰਿਪੋਰਟ ਕਰਨਾ ਚਾਹੀਦਾ ਔਰ ਉੱਥੋਂ ਇਲਾਜ ਕਰਾਉਣਾ ਚਾਹੀਦਾ ਜਿੰਨੇ ਵੀ ਸਾਡੇ ਛੋਟੇ-ਮੋਟੇ ਡਾਕਟਰ ਜਿਹੜੇ ਮਹੱਲਿਆਂ 'ਚ ਬੈਠੇ ਹੋਏ ਆ ਜਾਂ ਦਵਾਈਆਂ ਵਾਲੇ ਜਿਹੜੇ ਦਵਾਈਆਂ ਦਿੰਦੇ ਆ ਉਹਨਾਂ ਨੂੰ ਵੀ ਇਸ ਮਹਾਮਾਰੀ ਦੇ ਵਿੱਚ ਆਪਣਾ ਰੋਲ ਨਿਭਾਉਣਾ ਚਾਹੀਦਾ ਔਰ ਸਿਹਤ ਵਿਭਾਗ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਸੱਚਾਈ ਜਾਣਕਾਰੀ ਦੇਣੀ ਚਾਹੀਦੀ ਹੈ ਹੋ ਗਿਆ ਚਲੋ ਖੜਨਾ ਹੋ ਗਿਆ ਚਾ ਕੈ ਲੋਕਾਂ ਬਸੀ ਚੌਕ ਹੋ ਗਈ ਇੱਥੇ ਜਿਹੜੀ ਕੋ ਫਾਸਟ ਫੂਡ ਦੀ ਹੈ ਤਕਾਨਾ ਜਿਹੜੀ ਆ ਜਿਹੜੇ ਕੱਕੇ ਬਿਮਾਰੀ ਕਿਤਨੇ ਕਿਤੇ ਲੋਕਾਂ ਨੂੰ ਬਿਮਾਰੀ ਤੇ ਸਕਾਰ ਹੋ ਗਏ ਆ ਤਾਂ ਜੇ ਆਪਾਂ ਗੱਲ ਕਰੀਏ ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੁਸੀਂ ਕਿਤਾ ਦੇ ਦਿੱਤੇ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਜੀ ਮੈਂ ਹਲਕੇ ਦੀਆਂ ਜ਼ਿੰਮੇਵਾਰੀਆਂ ਬੜੇ ਲੰਬੇ ਸਮੇਂ ਤੋਂ ਨਿਭਾ ਰਿਹਾ ਹਾਂ ਹੈਲਥ ਡਿਪਾਰਟਮੈਂਟ ਫੂਡ ਐਂਡ ਸੇਫਟੀ ਡਿਪਾਰਟਮੈਂਟ ਜਿਹੜਾ ਨਾ ਇਹਨਾਂ ਦੀ ਜਿਹੜੀ ਕਾਰਿਆ ਛੇਲੀ ਆ ਉਹ ਜਿਹੜੀ ਆ 100/0 ਆ 0 ਇਸ ਤਰ੍ਹਾਂ ਦੇ ਦੇਣਾ ਕਿਉਂਕਿ ਜਦੋਂ ਕਿਸੇ ਅਫਸਰ ਨੇ ਜਾ ਕੇ ਕੋਈ ਚੈਕਿੰਗ ਹੀ ਨਹੀਂ ਕਰਨੀ ਤੇ ਉਹ 0 ਹੀ ਹੋ ਗਿਆ ਆਂਦੇ ਆ ਕੁਰਸੀਆਂ ਤੇ ਆਪਣੇ ਹੱfte ਲਾਇਏ ਬੇ ਮਹੀਨੇ ਲਾਇਏ ਪਏ ਆ ਜਿਹੜੇ ਵਿਚਾਰੇ ਮੰਨੋ ਮੈਂ ਕਿ ਗਰੀਬ ਰੇੜੀ ਦੇ ਖਿਲਾਫ ਨਹੀਂ ਆਗਾ ਮੈਂ ਹਮੇਸ਼ਾ ਕਹਿਣਾ ਜਦੋਂ ਕੋਈ ਪਰਚੀ ਦੇ ਉੱਤੇ ਰੇੜੀ ਨਹੀਂ ਲੱਗੂਗੀ ਕੋਈ ਰਜਿਸਟਰਡ ਜਗ੍ਹਾ ਨਹੀਂ ਹੋਊਗੀ ਤੇ ਉੱਥੇ ਕੋਈ ਵੀ ਰੇੜੀ ਲਾਈ ਜਾਓ ਜਿੱਥੇ ਮਰਜ਼ੀ ਲਾਈ ਜਾਓ ਅੱਜ ਦੇ ਸਮੇਂ 'ਚ ਦੇਖਿਆ ਜਾਵੇ ਮਨੀਮੇਸ਼ ਮੰਦਿਰ ਦੇ ਬਾਹਰ ਇੰਨਾ ਕੂੜਾ ਪਿਆ ਐ ਐਮਡੀ ਸਕੂਲ ਦੇ ਬਾਹਰ ਥੰਡੀ ਥੋੜੀ ਜਿਹੜੀ ਗੈਰ ਕਾਨੂੰਨੀ ਚੁਪਾਟੀ ਆ ਜਿਹਨੂੰ ਮੈਂ ਬਾਰ ਬਾਰ ਕਹਿ ਰਿਹਾ ਜੇਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ ਉੱਥੇ ਜਿਹੜਾ ਵਾ ਮੰਨ ਲਓ ਕੋਈ ਸੈਂਪਲ ਨਹੀਂ ਚੈੱਕ ਹੋਣਗੇ ਫਿਰ ਉਸ ਤੋਂ ਬਾਅਦ ਤੁਸੀਂ ਚੱਲ ਜਾਓ ਸਿਵਲ ਹਸਪਤਾਲ ਦੇ ਸਾਹਮਣੇ ਜਿਹੜਾ ਕਿ ਹਸਪਤਾਲ ਆ ਉਹਦੇ ਸਾਹਮਣੇ ਬੁਰੇ ਹਾਲ ਆ ਫਿਰ ਉਸ ਤੋਂ ਇਲਾਵਾ ਤੁਸੀਂ ਚੱਲ ਜਾਓ ਮੰਨ ਲਓ ਰਾਧਾ ਸੁਆਮੀ ਡੇਰਾ ਜਿਹੜਾ ਉਹਦੇ ਲਾਗੇ ਮਾਰਕ ਪੈਂਚੋਗਾ ਉੱਥੇ ਦੇਖ ਲਓ ਬੁਰੇ ਹਾਲ ਆ ਸ਼ਾਲਦੀਮਾਰ ਬਾਗ ਆ ਜਿੱਥੇ ਕੂੜੇ ਦੇ ਡੰਪ ਲੱਗੇ ਉੱਥੇ ਬੁਰ ਕਾਰਜ ਸ਼ੈਲੀ ਜਿਹੜੀ ਆ ਫੂਡ ਐਂਡ ਸੇਫਟੀ ਵਿਭਾਗ ਦੀ ਆ ਜਿਹੜਾ ਕੀ ਕੋਈ ਚੈਕਿੰਗ ਨਹੀਂ ਕਰਦਾ ਜਿਹੜਾ ਕੋਈ ਆ ਕੇ ਪੁੱਛਦਾ ਹੀ ਨਹੀਂ ਆ ਇਹ ਤਾਂ ਨਹੀਂ ਹੁੰਦਾ ਮੰਨ ਲਓ ਕੋਈ ਗਰੀਬ ਰੇੜੀ ਵਾਲਾ ਵਾ ਉਹ ਕੰਮ ਕਰਦਾ ਵਾ ਜਦੋਂ ਉਹ ਇੱਕ ਜਿਹੜਾ ਜਗ੍ਹਾ ਦੇ ਉੱਤੇ 6-6 10000 ਰੁਪਏ ਕਿਰਾਇਆ ਦੇਊਗਾ ਰੇੜੀਆਂ ਦਾ ਉਹ ਵਿਚਾਰਾ ਕਿੱਥੋਂ ਮੰਨ ਲਓ ਪਰਚੀਆਂ ਘਟਾਵੇਗਾ ਜੇ ਪਰਚੀ ਕੱਟੀ ਹੋਗੀ ਫੂਡ ਸੇਫਟੀ ਵਿਭਾਗ ਦੀ ਜਿਹੜੀ ਇੱਕ ਪਰਚੀ ਲੱਗੀ ਹੋਗੀ ਫਿਰ ਤੇ ਕੋਈ ਇਹਨਾਂ ਦੇ ਸੈਂਪਲ ਚੈੱਕ ਹੋਣਗੇ ਪਰ ਜਦੋਂ ਕੋਈ ਉਹਨਾਂ ਦਾ ਸ਼ੋਸ਼ਣ ਕਰ ਲੇਗਾ 6-6 1000 ਰੁਪਿਆ ਉਹਨਾਂ ਕੋ ਨਜਾਇਜ਼ ਜਿਹੜੀ ਲਾਂ ਦੇ ਲੱਲੇਗਾ ਉਹ ਬੰਦੇ ਤੇ ਫਿਰ ਆਪ ਹੀ ਕੰਮ ਦੇ ਵਿੱਚ ਕੋਈ ਨਾ ਕੋਈ ਘਪਲਾ ਕਰਨਗੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਿ ਫੂਡ ਜਿਹੜੇ ਕਿ ਇਹ ਮਹਿਕਮਾ ਵਾਂ 5 ਵਜੇ ਤੱਕ ਹੀ ਸੀਮਤ ਵਾ 5 ਵਜੇ ਤੋਂ ਬਾਅਦ ਜਦ ਕਿ ਜਿਹੜਾ ਕਿ ਫਾਸਟ ਫੂਡ ਦਾ ਕੰਮ ਸ਼ੁਰੂ ਹੁੰਦਾ ਵਾ ਪਰ ਕਿਤੇ ਨ ਕਿਤੇ ਜਿਹੜਾ ਕਿ 5 ਵਜੇ ਤੱਕ ਸੀਮਤ ਹੋ ਕੇ ਬਾਅਦ ਚ ਜ਼ਿੰਮੇਵਾਰੀ ਇਹ ਤਾਂ ਭਾਦੇ ਆ ਤਾਂ ਲੋਕਾਂ ਦੀ ਸਿਹਤ ਨਾਲ ਖਲਵਾੜ ਕਰਦੇ ਨੇ ਤੁਸੀਂ ਮੈਂ ਤੁਹਾਡੇ ਤੋਂ ਸਵਾਲ ਨੂੰ ਨਾ ਸਹੀ ਤਰ੍ਹਾਂ ਤਾਂ ਚਾਹੁੰਦਾ ਇਹ 5 ਵਜੇ ਤੱਕ ਸਿਰਫ ਹੈਗਾ ਇੱਕ ਨੰਬਰ ਜਿਹੜਾ ਜਾਮ ਕੰਮ ਚਲਦਾ ਉਸ ਤੋਂ ਬਾਅਦ ਨਾ ਗੁਰਗੇ ਆ 5 ਵਜੇ ਤੋਂ ਬਾਅਦ ਜਿਹੜੇ ਰੇੜੀਆਂ ਤੋਂ ਦੁਕਾਨਾਂ ਤੋਂ ਟੈਕਸ ਦੇ ਬਹਾਨੇ ਹਫਤਾ ਵਸੂਲ ਕਰਦੇ ਆ ਫੂਡ ਸੇਫਟੀ ਵਿਭਾਗ ਦੇ ਕੁਝ ਕੇ ਇੰਸਪੈਕਟਰ ਦੇ ਨਾਲ ਵੱਡੇ ਅਸਰਾਂ ਤੇ ਕਹਿਣ ਦੇ ਉੱਤੇ ਜਿਹਦੇ ਨਾਲ ਕਿਸੇ ਦੇ ਸੈਂਪਲ ਨਹੀਂ ਭਰੇ ਜਾਂਦੇ ਕਿਉਂਕਿ ਇਹ ਖਿਲਵਾੜ ਹੋ ਰਿਹਾ ਮੇਰੇ ਕਪੂਤਲੇ ਦੀ ਆਮ ਭੋਲੀ ਭੱਜਦਾ ਮਿਡਲ ਕਲਾਸ ਪਰਿਵਾਰਾਂ ਦੇ ਨਾਲ ਸਿਵਲ ਸਰਜਨ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਮੈਨੂੰ ਜ਼ਿੰਮੇਵਾਰੀ ਕੋਈ ਦਿੱਦੀ ਨਹੀਂ ਪਈ ਜਿਵੇਂ ਸਰਜਨ ਸਾਹਿਬ ਜੇ ਤੁਸੀਂ ਬਿਲਕੁਲ ਸੀਰੀਅਸ ਹੋ ਆਪਣੀ ਜੋਬ ਨੂੰ ਲੈ ਕੇ ਤੁਹਾਡੇ ਫੂਲੈਂਸ ਸੇਫਟੀ ਦੇ ਰਣੇ ਮੁਲਾਜ਼ਮ ਉਹ 5ਵੇਂ ਤੋਂ ਬਾਅਦ ਹਫ਼ਤਾ ਬਤੂਲੀ ਕਰਦੇ ਪਿਆ ਕੋਈ ਫੂਡ ਸੇਫਟੀ ਦੀ ਚੈਕਿੰਗ ਨਹੀਂ ਹੋ ਰਹੀ ਸੋ ਇਹ ਬੜਾ ਵੱਡਾ ਮੁੱਦਾ ਵਾ ਜਿਹਨੂੰ ਸਮਝਿਆ ਜਾਵੇ ਮੈਂ ਬੇਹਦ ਦੁਆਰਾ ਕਹਿ ਰਹਾਂ ਕੱਲ ਨੂੰ ਬੜੇ ਬੁੱਧੀਜੀਵੀ ਨੇ ਕਹਿਣਾ ਕਿ ਗਰੀਬ ਬੰਦੇ ਕੰਮ ਨਹੀਂ ਕਰਦੇ ਗਰੀਬ ਬੰਦੇ ਕੰਮ ਕਰਨ ਕਾਨੂੰਨ ਦੀ ਦਾਇਰੇ ਚ ਰਹੇ ਕਰਨ ਪਰਚੀ ਕਢਾਣ ਪੂਰੇ ਸੇਫਟੀ ਦਾ ਲਾਇਸੈਂਸ ਨੰਬਰ ਲਗਾਵੇ ਮੈਂ ਉਹ ਚਾਹਨਾ ਨਾ ਕਿ 6 6 7000 ਰੁਪਇਆ ਉਹਨਾਂ ਦਾ ਗੈਰਕਾਨੂੰਨੀ ਤਰੀਕੇ ਨਾਲ ਇੱਕ ਰੇਡੀਆਂ ਲਵਾ ਲਈ ਲਿੱਤਾ ਜਾਵੇ ਜੇ ਆਪ ਗੱਲ ਕਰੀਏ ਜਿਹੜੇ ਕਿ ਜ਼ਿੰਮੇਵਾਰੀ ਕੀ ਜਿੰਮੇਵਾਰੀ ਜਿਹੜੀ ਕਿਸ ਤਰੀਕੇ ਨਾਲ ਮਤਕੀ ਕਹ ਲੋ ਕਿ ਇਸ ਚੀਜ਼ ਨੂੰ ਮਤਕੀ ਨਾਤ ਪਾਈ ਜਾ ਸਕਦੀ ਦੇਖੋ ਨਾਥ ਤੇ ਤਾਂ ਹੀ ਬੈਣੀ ਹੈ ਇਹ ਫੂਡ ਐਂਡ ਸੇਫਟੀ ਵਿਭਾਗ ਆ ਤੇ ਆਪਣੀ ਕੰਮ ਨੂੰ ਜਿਹੜਾ ਵਾ ਸੀਰੀਅਸਨੈਸ ਨਾਲ ਕਰੇਗਾ ਕਿਉਂਕਿ ਜਦੋਂ ਇਹ ਹਫਤੇ ਦੇ ਉੱਤੇ ਕੰਮ ਲਾਇਪੇ ਆ ਜਦੋਂ ਸ਼ੇਰ ਦੇ ਮੂੰਹ ਨੂੰ ਗੰਦਾ ਖੂਨ ਲੱਗ ਜਾਂਦਾ ਫਿਰ ਉਹ ਜਿਹੜਾ ਵਾ ਕੋਈ ਵੀ ਕੰਮ ਕਰਕੇ ਰਾਜ਼ ਨਹੀਂ ਹੁੰਦੇ ਇਹਨਾਂ ਨੇ ਉਹੀ ਕੰਮ ਫੜਿਆ ਪਿਆ 5 ਵਜੇ ਤੱਕ ਨੇ ਡਿਊਟੀ ਹੁੰਦੀ ਐ ਇੱਕ ਨੰਬਰ ਤੇ ਉਸ ਤੋਂ ਬਾਅਦ ਨੇ ਗੁਰਜੇ ਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਟੈਕਸ ਇਕੱਠਾ ਕਰ ਰਹੇ ਆ ਗੁੰਡਾ ਟੈਕਸ ਜਿਹਦੇ ਨਾਲ ਕਿ ਲੋਕਾਂ ਦੀ ਸੇਫਟੀ ਉਹਨਾਂ ਨੂੰ ਸਮੋਸ਼ਨ ਲੱਗੇ ਰਹੇ ਆ ਤੇ ਲੱਤਾਂ ਦੁਖਦੀਆਂ ਰਹਿਣਾਂ ਤੇ ਕਿ ਨਾਮ ਕੀ ਮਦਦਤਾ ਦਿੱਤਾ ਤਾਂ ਹੁਣ ਡਾਕਟਰ ਵੱਲੋਂ ਕਿੱਦਾਂ ਮਤਕੀ ਕਹ ਲੋ ਕਿ ਦੇਖਭਾਲ ਕੀਤੀ ਜਾ ਰਹੀ ਆ ਦੇਰ ਦੇ ਕਰਦੇ ਰਹੇ ਆ ਰਿਜ਼ਲਟ ਨਹੀਂ ਦੇ ਦੇ ਪਤਾ ਨਹੀਂ ਨਹੀਂ ਤਾਂ ਕਰਦੇ ਪਏ ਆ ਬਲੱਡ ਵੀ ਅਸੀ ਉਹਨੂੰ ਕਹਿੰਦੇ ਮਤਕੀ ਬਲੱਡ ਦੀ ਬੰਪਟਿੰਗ ਆ ਰਹੀ ਪਈ ਆ ਤਾਂ ਪ੍ਰਸ਼ਾਸਨ ਤੋਂ ਕੋਈ ਰਿਕਵੈਸਟ ਕਰਨਾ ਚਾਹੂੰਗਾ ਕਿ ਇਸ ਤਰੀਕੇ ਦੇ ਹਾਲਾਤਾਂ ਨੂੰ ਕਾਬੂ ਪਾਇਆ ਵਾ ਇਹ ਵੀ ਕਹਿੰਦੇ ਕਿ larger by better